ਜੀ, ਤੁਹਾਡਾ ਮੇਰੇ ਚੈਨਲ ਦੇ ਉੱਤੇ ਸਾਰਿਆਂ ਦਾ ਸਵਾਗਤ ਆ। ਅੱਜ ਮੈਂ ਮੰਮਾ ਵਾਸਤੇ ਚਾਹ ਬਣਾ ਰਿਹਾ ਗਾ ਤੇ ਉਹਦੇ ਵਾਸਤੇ ਆਪਾਂ ਨੇ ਲੈਤੇ ਨੇਗੇ ਡੇਢ ਗਲਾਸ ਲੈਤਾ ਤਾਂ ਆਪਾਂ ਨੇ ਪਾਣੀ ਦਾ। ਆਪਾਂ ਹੁਣ ਇਹਨੂੰ ਡੋਂਗੇ ਦੇ ਵਿੱਚ ਪਾ ਦਾਂਗੇ। ਅੱਜ ਆਪਾਂ ਇੰਡਕਸ਼ਨ ਤੇ ਬਣਾ ਰਹੇ ਹਾਂ ਚਾਹ। ਆਪਾਂ ਇੰਡਕਸ਼ਨ ਨੂੰ ਕਰ ਦਾਂਗੇ ਔਨ ਤੇ ਆਪਾਂ ਨੇ ਇੱਕ ਚਮਚ ਪਾਇਆਗਾ ਪੱਤੀ ਦਾ, ਉਹਨੂੰ ਆਪਾਂ ਵਿੱਚ ਪਾ ਦਾਂਗੇ। ਤੇ ਆਪਾਂ ਨੇ ਤਿੰਨ ਚਮਚੇ ਲੈਤੇ ਨੇਗੇ ਚੀਨੀ ਦੇ, ਆਪਾਂ ਇਹਨੂੰ ਵੀ ਵਿੱਚ ਪਾ ਦਾਂਗੇ। ਤੇ ਤਿੰਨ ਹੀ ਚਮਚੇ ਆਪਾਂ ਲਵਾਂਗੇ ਸ਼ੱਕਰ ਦੇ। ਤੇ ਜਦੋਂ ਇਹ ਉੱਪਰ ਨੂੰ ਐਵੇਂ ਆਉਣ ਲੱਗ ਜੂਗੀ, ਇਹਦੇ ਵਿੱਚ ਬੁਲਬੁਲੇ ਬਣਨ ਸ਼ੁਰੂ ਹੋ ਜਾਣਗੇ, ਉਦੋਂ ਫਿਰ ਆਪਾਂ ਨੇ ਇਹਦੇ ਵਿੱਚ ਪਾਉਣਾ ਗਾ ਦੁੱਧ। ਦੁੱਧ ਆਪਾਂ ਨੇ ਇੱਕ ਗਲਾਸ ਭਰ ਕੇ ਲਿਆ ਗਾ, ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾ ਦਾਂਗੇ। ਹੁਣ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਉਬਾਲੀ ਦੇਣੀ ਹੈਗੀ। ਹੁਣ ਆਪਾਂ ਨੇ ਤਿੰਨ ਇਲਾਇਚੀਆਂ ਲੈਤੀਆਂ ਨੇ, ਹੁਣ ਆਪਾਂ ਇਹਨਾਂ ਨੂੰ ਸਮਾਰ ਕੇ ਕੁੱਟ ਲਾਂਗੇ। ਸਾਡੇ ਕੋਲ ਲੌਂਗ ਨਹੀਂ ਹੈਗੇ ਸੀਗੇ, ਇਸ ਕਰਕੇ ਆਪਾਂ ਅੱਜ ਲੌਂਗ ਨਹੀਂ ਪਾ ਰਹੇ। ਹਾਂਜੀ, ਆਪਾਂ ਨੇ ਕੁੱਟ ਲਿਆ। ਹੁਣ ਆਪਾਂ ਇਹਨੂੰ ਛਿਲਕੇ ਸਮੇਤ ਹੀ ਇਹਦੇ ਵਿੱਚ ਪਾ ਦਾਂਗੇ। ਤੁਸੀਂ ਇਹਨਾਂ ਨੂੰ ਪਹਿਲਾਂ ਪਾ ਸਕਦੇ ਹੋ, ਪਰ ਮੈਂ ਅੱਜ ਪਹਿਲਾਂ ਪਾਉਣਾ ਭੁੱਲ ਗਿਆ, ਇਸ ਲਈ ਮੈਂ ਬਾਅਦ ਚੋਂ ਪਾ ਪਾ ਰਿਹਾ ਗਾ। ਹਾਂਜੀ, ਦੇਖੋ ਇਹਨੂੰ ਉਬਾਲਾ ਆ ਰਿਹਾ ਗਾ। ਹੁਣ ਆਪਾਂ ਇਹਨੂੰ ਲੋ ਫਲੇਮ ਤੇ ਕਰਕੇ ਚੰਗੀ ਤਰ੍ਹਾਂ ਉਬਾਲਾ ਦੇ ਲਾਂਗੇ, ਇਹਨੂੰ ਛੇ ਸੌ ਤੇ ਕਰਕੇ, ਤੇ ਫਿਰ ਇਹ ਆਪਣੇ ਆਪ ਬੰਦ ਹੋ ਜਾਂਦਾ, ਆਪਣੇ ਆਪ ਹੀ ਚੱਲ ਪੈਂਦਾ। ਹਾਂਜੀ, ਦੇਖੋ ਆਪਣੀ ਚਾਹ ਹੁਣ ਚੰਗੀ ਤਰ੍ਹਾਂ ਉਬਲ ਚੁੱਕੀ ਹੈਗੀ। ਹਾਂਜੀ, ਦੇਖੋ ਆਪਣੀ ਚਾਹ ਬਣ ਚੁੱਕੀ ਹੈਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਛੇਤੀ ਛੇਤੀ।